एक प्यासे की सूरत, एक प्यासे की सूरत बियाबान खड़ा हूँ आज सबके सामने। कौन मानेगा कभी दरिया हुआ करता था मैं। ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। ਪਿੰਡ ਸਾਹਨੇਵਾਲ ਤੋਂ ਸ਼ੇਰ ਸ਼ਾਹ ਸੂਰੀ ਮਾਰਗ ਦੀ ਤਲਾਸ਼ ਕਰਦੇ ਹੋਏ ਅਸੀਂ ਪਹੁੰਚੇ ਹਾਂ ਪਿੰਡ ਕਨੇਚ, ਜਿੱਥੇ ਕਦੇ ਗੁਰੂ ਗੋਬਿੰਦ ਸਾਹਿਬ ਉੱਚ ਦਾ ਪੀਰ ਬਣ ਫਤਿਹ ਨੂੰ ਮਿਲੇ ਸਨ ਤੇ ਉਸ ਪਿੰਡ ਵਿੱਚ ਹੀ ਸ਼ੇਰ ਸ਼ਾਹ ਸੂਰੀ ਮਾਰਗ ਤੇ ਇਹ ਸ਼ੇਰ ਸ਼ਾਹ ਸੂਰੀ ਵੱਲੋਂ ਬਣਾਈ ਗਈ ਬਹੁਤ ਹੀ ਆਲੀਸ਼ਾਨ, ਖੂਬਸੂਰਤ ਤੇ ਵਿਸ਼ਾਲ ਇੱਕ ਬਾਉਲੀ, ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਇਹ ਲਗਭਗ ਹੋਣ ਵਾਲੀ ਜੀਟੀ ਰੋਡ ਤੋਂ ਕੋਈ ਤਿੰਨ ਚਾਰ ਸੌ ਮੀਟਰ ਦੀ ਦੂਰੀ ਤੇ ਸਥਿਤ ਹੈ। ਆਓ ਦੇਖਦੇ ਹਾਂ ਇਸ ਵਿਸ਼ਾਲ ਬਾਉਲੀ ਦੇ ਅੰਦਰੂਨੀ ਦ੍ਰਿਸ਼। ਦੋ ਮੰਜ਼ਿਲਾ ਹੈ ਤੇ ਬਹੁਤ ਹੀ ਵਿਸ਼ਾਲ, ਭਾਵੇਂ ਕਿ ਅੱਜ ਇਹ ਬਾਉਲੀ ਸੁੱਕ ਚੁੱਕੀ ਹੈ।
ਦਾ ਕੀ ਕਰਨਾ, ਲੋਕਾਂ ਨੇ ਕੱਚ ਸੁੱਟਿਆ ਇੱਥੇ।
ਲਾਹੌਰ ਤੋਂ ਦਿੱਲੀ ਜਾਣ ਵਾਲੇ ਸ਼ੇਰ ਸ਼ਾਹ ਸੂਰੀ ਮਾਰਗ ਤੇ ਚੱਲਦਿਆਂ ਰਸਤੇ ਵਿੱਚ ਜਿੱਥੇ ਕਾਫਲਿਆਂ ਦੇ ਰੁਕਣ ਲਈ ਸਰਾਵਾਂ ਸੀ, ਉੱਥੇ ਉਹਨਾਂ ਦੀ ਪਾਣੀ ਦੀ ਜੋ ਪੂਰਤੀ ਸੀ ਉਹ ਕਰਨ ਲਈ ਸਮੇਂ-ਸਮੇਂ ਤੇ ਜੋ ਉਸ ਟਾਈਮ ਰਾਜੇ ਆਉਂਦੇ ਰਹੇ, ਚਾਹੇ ਮੁਗਲ ਕਾਲ ਟਾਈਮ ਚਾਹੇ ਸ਼ੇਰ ਸ਼ਾਹ ਸੂਰੀ, ਉਹਨਾਂ ਵੱਲੋਂ ਥਾਂ ਥਾਂ ਤੇ ਪਾਣੀ ਦੇ ਜਿਹੜੇ ਬੌਲੀਆਂ ਦਾ ਨਿਰਮਾਣ ਕਰਾਇਆ ਗਿਆ। ਤੇ ਇਹ ਸ਼ੇਰ ਸ਼ਾਹ ਸੂਰੀ ਤੇ ਮਾਰਗ ਤੇ ਚੱਲਦਿਆਂ ਬਹੁਤ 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 ਵੱਡੀ ਇੱਕ ਬੌਲੀ ਨਜ਼ਰ ਆ ਰਹੀ ਹੈ, ਜਿਸ ਦਾ ਆਕਾਰ ਤੁਸੀਂ ਵੇਖ ਸਕਦੇ ਹੋ ਪੂਰੀ ਸਕਰੀਨ ਤੇ, ਬਹੁਤ ਵੱਡਾ ਹੈ। ਇਹ ਇਸ ਦਾ ਉੱਪਰੀ ਦ੍ਰਿਸ਼ ਹੈ। ਅਸੀਂ ਬਿਲਕੁਲ ਉਹ ਬੌਲੀ ਦੇ ਅੰਦਰ ਖੜੇ ਹਾਂ। ਬੇਸ਼ੱਕ ਛੋਟਾ ਖੂਹ ਹੋਰ ਉਸਾਰ ਦਿੱਤਾ ਗਿਆ ਹੈ ਤੇ ਮੈਂ ਚਾਹੁੰਦਾ ਕਿ ਇੱਕ ਵਾਰੀ ਆ ਕੇ ਬੌਲੀ ਦਾ ਅੰਦਰਲਾ ਦ੍ਰਿਸ਼ ਦਿਖਾਇਆ ਜਾਵੇ ਤੇ ਇਹ ਦਿਖਾਇਆ ਜਾਵੇ ਕਿ ਬੌਲੀ ਦਾ ਉੱਪਰੋਂ ਜਿਹੜਾ ਹਿੱਸਾ ਸੀ ਉਹ ਕਿੰਨਾ ਚੌੜਾ ਸੀ। ਅੱਜ ਵੀ ਪਿੱਪਲ ਬੋਹੜ ਦੀਆਂ ਜੋ ਜੜ੍ਹਾਂ ਨੇ ਉਹਨਾਂ ਨੇ ਤੇ ਕਬਜ਼ਾ ਕਰ ਲਿਆ ਗਿਆ ਤੇ ਉਹਨਾਂ ਦੀਆਂ ਜੜ੍ਹਾਂ ਹੇਠਾਂ ਤੱਕ ਆ ਰਹੀਆਂ ਨੇ।
ਬਹੁਤ ਬਹੁਤ ਵੱਡੀ ਬਾਉਲੀ ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਮੁਗਲ ਕਾਲ ਦੇ ਜੋ ਲਖੌਰੀ ਇੱਟਾਂ ਸੀ, ਉਹਨਾਂ ਦਾ ਨਿਰਮਾਣ ਜਿੱਥੇ ਕੀਤਾ, ਉਹਨਾਂ ਦੀ ਵਰਤੋਂ ਕੀਤੀ ਗਈ ਹੈ। ਤੇ ਇਹ ਜਿਹੜੀ ਹੈ ਬਹੁਤ ਹੀ ਵਿਸ਼ਾਲ ਬਾਉਲੀ, ਜਿਹਨੂੰ ਤੁਸੀਂ ਆਪਣੀ ਸਕਰੀਨ ਤੇ ਹੁਣ ਦੇਖ ਰਹੇ ਹੋ। ਤੇ ਠਹਿਰਨ ਲਈ ਇਹ ਥਾਵਾਂ ਜਿੱਥੇ ਕਦੇ ਜੋ ਮੁਸਾਫਰ ਸੀ ਆਪਣੀ ਪਿਆਸ ਬੁਝਾਉਂਦੇ ਹੋਣਗੇ ਤੇ ਥੋੜਾ ਟਾਈਮ ਆਪਣਾ ਰੁਕ ਕੇ ਸਫ਼ਰ ਦੌਰਾਨ ਬਿਤਾਉਂਦੇ ਹੋਣਗੇ। ਬਹੁਤ ਹੀ ਸੁੰਦਰ ਤੇ ਵਿਸ਼ਾਲ ਲਖੌਰੀ ਇੱਟਾਂ ਦੇ ਦੁਆਰਾ ਨਿਰਮਿਤ ਇਹ ਬਾਉਲੀ। ਬਾਉਲੀ ਦੇ ਇਹ ਉੱਪਰਲੀ ਫਸਟ ਫਲੋਰ ਜਿਹਨੂੰ ਦੇਖਦੇ ਹੋ, ਇਹ ਮੁਸਾਫਰ ਜਿੱਥੇ ਪਾਣੀ ਦੀ ਆਪਣੀ ਜ਼ਰੂਰਤ ਪੂਰੇ ਕਰਦੇ ਰਹੇ ਹੋਣਗੇ ਤੇ ਇਸ ਗੱਲ ਦੀ ਗਰੰਟੀ ਹੈ ਕਿ ਉਹ ਪੱਕਾ ਇੱਥੇ ਵਿਸ਼ਰਾਮ ਵੀ ਕਰਦੇ ਹੋਣਗੇ ਤੇ ਆਪਣੇ ਸਫ਼ਰ ਨੂੰ ਮੁੜ ਤੋਂ ਤਰੋ ਤਾਜ਼ਾ ਕਰਨ ਲਈ ਇੱਥੇ ਕੁਝ ਪਲ ਰੁਕਦੇ ਹੋਣਗੇ। ਬਹੁਤ ਹੀ ਸੁੰਦਰ ਇਹ ਕਮਰੇ, ਇੱਥੋਂ ਵੀ ਨਜ਼ਰ ਆ ਰਿਹਾ ਬਾਉਲੀ ਦਾ ਦ੍ਰਿਸ਼, ਜਿਸ ਦੀ ਵਿਸ਼ਾਲਤਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਤੇ ਅਸੀਂ ਚੱਲਦੇ ਹਾਂ ਹੁਣ ਬਿਲਕੁਲ ਬਾਉਲੀ ਦੇ ਉੱਪਰਲੇ ਮਹਾਨੇ ਤੇ, ਭਾਵ ਬਿਲਕੁਲ ਉੱਪਰ। ਇਹ ਸੀੜੀਆਂ ਅਜੇ ਤੱਕ ਵੀ ਮੌਜੂਦ ਨੇ ਬਾਉਲੀ ਦੇ ਉੱਪਰ ਜਾਣ ਲਈ। ਕਰ ਰਹੇ ਨੇ, ਉੱਥੇ ਹੀ ਉਹ ਆਪਣੀ ਫੋਟੋ ਸ਼ੂਟ ਵੀ ਕਰ ਰਹੇ ਨੇ ਤਾਂ ਕਿ ਕੋਈ ਆਪਣੀ ਜਿਹੜੀ ਫੋਟੋ ਉਹਨਾਂ ਦੀ ਯਾਦਾਂ ਜਿਹੜੀਆਂ ਨੇ ਉਹ ਤਰੋ ਤਾਜ਼ਾ ਰਹਿਣ ਇਸ ਬਾਉਲੀ ਤੇ ਆ ਕੇ। ਤੇ ਇਹ ਆ ਉੱਪਰ ਬਾਉਲੀ ਦਾ ਦ੍ਰਿਸ਼, ਜਿਸ ਤੇ ਲਗਭਗ ਇਹਦੇ ਉੱਪਰਲੇ ਜਿਹੜੇ ਅਹ, ਮੂੰਹ ਹੈ ਉਹ ਤੇ ਬਿਲਕੁਲ ਕਬਜ਼ਾ ਕਰ ਲਿਆ ਗਿਆ ਪਿੱਪਲ, ਬੋਹੜ ਆਦਿ ਰੁੱਖਾਂ ਨੇ। ਤੇ ਤੁਸੀਂ ਦੇਖ ਹੀ ਰਹੇ ਹੋ। ਥੋੜਾ ਗਾਂਹ ਤੋਂ ਦਿਖਾ ਦਿੱਤਾ ਜਾਵੇ।
ਬੋਇਲ ਗਾਣੇ ਬਾਉਲੀ ਦੇ ਉੱਪਰ ਪੂਰਬ ਪਾਸੇ ਦੇ ਇਹ ਦ੍ਰਿਸ਼, ਜਿੱਥੋਂ ਪਾਣੀ ਨੂੰ ਬਾਹਰ ਖਿੱਚ ਕੇ ਇਸ਼ਨਾਨ ਪਾਨ ਵੀ ਕੀਤਾ ਜਾਂਦਾ ਰਿਹਾ ਹੋਵੇਗਾ। ਲੋੜ ਹੈ ਪੁਰਾਤੱਤਵ ਵਿਭਾਗ ਅਤੇ ਪਿੰਡ ਕਨੇਚ ਦੇ ਲੋਕਾਂ ਨੂੰ ਇਸ ਅਨਮੋਲ ਵਿਰਾਸਤ ਨੂੰ ਸਾਂਭਣ ਦੀ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਇਹ ਅਨਮੋਲ ਵਿਰਾਸਤ ਦਿੱਤੀ ਜਾ ਸਕੇ ਅਤੇ ਸ਼ੇਰ ਸ਼ਾਹ ਸੂਰੀ ਮਾਰਗ ਨਾਲ ਸੰਬੰਧਿਤ ਇਹ ਬਾਉਲੀ ਨੂੰ ਸਾਂਭਿਆ ਜਾ ਸਕੇ। ਮਿਲਦੇ ਹਾਂ ਆਪਣੇ ਅਗਲੇ ਵਲੌਗ ਵਿੱਚ, ਤਦ ਤੱਕ ਅਲਵਿਦਾ।